ਹਾਂਜੀ, ਇਹ ਰਾਤ ਕਰੀਬ 1:45, 2 ਵਜੇ ਦੇ ਕਰੀਬ ਗੁਰਪ੍ਰੀਤ ਸਿੰਘ ਉਰਫ ਬੱਬੂ ਪੁੱਤਰ ਸੁਖਚੈਨ ਸਿੰਘ ਤੇ ਇਹਦਾ ਦੋ ਵਿਅਕਤੀਆਂ ਨੇ ਘਰ 'ਚ ਪ੍ਰਵੇਸ਼ ਕਰਕੇ ਕਤਲ ਕਰਤਾ ਹੈ ਗੋਲੀਆਂ ਮਾਰ ਕੇ, ਤੇ ਜਿਹਦੇ ਸੰਬੰਧ 'ਚ ਅਸੀਂ ਮੌਕੇ ਤੇ ਪਹੁੰਚ ਕੇ ਥਾਣਾ ਲਹਿਰਾ ਦੀ ਪੁਲਿਸ ਤੇ ਮੈਂ ਵੀ ਇੱਥੇ ਆ ਗਿਆ ਸੀਗਾ, ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਤਫਤੀਸ਼ ਅਮਲ ਵਿੱਚ ਲਿਆਂਦੇ ਹੋਏ ਵੱਖ-ਵੱਖ ਟੀਮਾਂ ਬਣਾ ਕੇ ਸਾਰੀਆਂ ਥਿਉਰੀਆਂ ਤੇ ਅਸੀਂ ਭੇਜੀਆਂ ਨੇ, ਕੰਮ ਕਰਵਾਇਆ ਹੈ। ਤੇ ਜੋ ਸਾਨੂੰ ਇਹਦੇ ਵਿੱਚ ਸਫਲਤਾ ਮਿਲੀ ਹੈ ਕੇਸ ਨੂੰ ਜਲਦੀ ਟਰੇਸ ਕਰਨ ਦੇ ਵਿੱਚ, ਜੋ ਮਹਿਜ 5-6 ਘੰਟਿਆਂ ਦੇ ਵਿੱਚ ਹੀ ਕੇਸ ਟਰੇਸ ਕਰ ਲਿਆ ਗਿਆ। ਇਹਦੇ ਵਿੱਚ ਸੀਆਈਏ ਸਟਾਫ ਦੀ ਟੀਮ, ਸਾਡੇ ਥਾਣੇ ਦੀਆਂ ਟੀਮਾਂ ਤੇ ਸਾਰਿਆਂ ਨੇ ਜੁਆਇੰਟਲੀ ਮਿਲ ਕੇ ਇਹ ਕੇਸ ਨੂੰ ਟਰੇਸ ਕੀਤਾ ਹੈ। ਤੇ ਇਹਦੇ ਵਿੱਚ ਜਿਹੜਾ ਲੜਕੇ ਦੀ ਡੈਥ ਹੋਈ ਹੈ, ਜਿਹਦਾ ਕਤਲ ਹੋਇਆ ਹੈ, ਉਹਨੇ ਲਵ ਮੈਰਿਜ ਕਰਵਾਈ ਸੀ 2024 ਦੇ ਜੂਨ ਮਹੀਨੇ 'ਚ। ਤੇ ਇਹਦਾ ਜਿਹੜਾ ਮਾਸਟਰਮਾਈਂਡ ਸੀ ਕਤਲ ਦਾ, ਉਹ ਇਹਦਾ ਲੜਕੇ ਦਾ ਸਾਲਾ ਹਰਮਨਦੀਪ ਪੁੱਤਰ ਸਤਪਾਲ ਸਿੰਘ ਵਾਸੀ ਤਲਵਾੜਾ, ਜੋ ਅੱਜ ਕੱਲ੍ਹ ਜਾਖਲ ਰਹਿੰਦੇ ਨੇ, ਉਹੀ ਨਿਕਲਿਆ, ਜਿਹਨੂੰ ਕਾਬੂ ਕਰ ਲਿਆ ਗਿਆ ਤੇ ਬਾਕੀ ਦੋਸ਼ੀਆਂ ਦੀ ਵੀ ਜਲਦੀ ਅਸੀਂ ਅਰੈਸਟ ਪਾ ਲਵਾਂਗੇ।